ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਨਾ ਇੱਕ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਵਧੀਆ ਹਨਾ ਰਿਸਪੌਂਸ ਮਿਲਿਆ, ਚੈਨਲ ਨੂੰ ਸਬਸਕ੍ਰਾਈਬ ਕਰਿਆ, ਦਿਲੋਂ ਧੰਨਵਾਦ ਉਹਨਾਂ ਦਾ। ਤੇ ਅੱਜ ਆਪਾਂ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਤੇ ਮੈਂ ਖੁਦ ਵੀ ਫਾਇਦਾ ਲਿਆ ਉਸ ਚੀਜ਼ ਦਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਆਪਾਂ ਇੱਕ ਆਪਣੇ ਪੁਰਾਣੇ ਪਏ ਦੁਪੱਟੇ ਨਾਲ ਕਿੰਨੇ ਹੀ ਸੂਟ ਨੇ ਜਿਹੜੇ ਰੈਡੀ ਕਰ ਸਕਦੇ ਹਾਂ ਤੇ ਕਿੰਨੇ ਸੋਹਣੇ ਸੋਹਣੇ ਸੂਟ ਨੇ ਆਪਣੇ ਬਣ ਕੇ ਤਿਆਰ ਹੋਣਗੇ ਤੇ ਸੂਟਾਂ ਨੂੰ ਇੱਕ ਨਵੀਂ ਲੁੱਕ ਮਿਲੂਗੀ। ਤੇ ਆਪਾਂ ਵੀਡੀਓ ਹੁਣ ਸ਼ੁਰੂ ਕਰਦੇ ਹਾਂ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਕੋਲ ਜੋ ਇੱਕ ਦੁਪੱਟਾ ਪਿਆ ਸੀਗਾ ਕਿ ਉਸ ਨਾਲ ਮੈਂ ਕਿੰਨੇ ਹੀ ਸੂਟ ਨੇ ਜਿਹੜੇ ਰੈਡੀ ਕਰਕੇ ਪਹਿਨ ਚੁੱਕੀ ਹਾਂ ਤੇ ਮੈਂ ਤੁਹਾਨੂੰ ਉਹ ਦੁਪੱਟਾ ਹੈ ਜਿਹੜਾ ਦਿਖਾਉਣੀ ਆ। ਇਹ ਵਾਲਾ ਹੀ ਮੇਰੇ ਕੋਲ ਦੁਪੱਟਾ ਇਸ ਤਰ੍ਹਾਂ ਦਾ, ਇਹ ਰੈੱਡ ਕਲਰ ਦਾ ਇਹ ਜਿਹੜਾ ਦੁਪੱਟਾ ਏ ਤੇ ਇਹਨੂੰ ਫਿਨਿਸ਼ਿੰਗ ਹੋਈ ਹੋਈ ਇਸ ਤਰ੍ਹਾਂ ਦੀ ਲੇਸ ਨਾਲ ਤੇ ਵਿੱਚ ਇਹਦੇ ਪਈਆਂ ਹੋਈਆਂ ਨੇ ਜੀ ਕਲੀਆਂ ਵੀ ਕਹਿ ਦਿੰਦੇ ਆ ਤੇ ਪਹਿਲਾਂ ਆਪਾਂ ਇਹਨਾਂ ਨੂੰ ਛਟੀਆਂ ਵੀ ਕਹਿੰਦੇ ਸੀਗੇ। ਤੇ ਇਸ ਦੁਪੱਟੇ ਨਾਲ ਆਪਾਂ ਕਿੰਨੇ ਸੂਟ ਨੇ ਜਿਹੜੇ ਆਪਣੇ ਬਣਾ ਚੁੱਕੇ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਸੂਟ ਦਿਖਾ ਦਿੰਨੀ ਆ ਜੀ। ਦੇਖੋ ਮੇਰਾ ਇਹ ਵਾਲਾ ਸੂਟ, ਇਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਇਹ ਵਾਲਾ ਦੁਪੱਟਾ ਜਿਹੜਾ ਇਹ ਵੀ ਮੇਰੇ ਕੋਲ ਪਹਿਲਾਂ ਦਾ ਏ, ਸਿਰਫ ਮੈਂ ਇਹਦੇ ਨਾਲ ਸੂਟ ਹੈ ਜਿਹੜਾ ਉਹ ਰੈਡੀ ਕਰਵਾਇਆ। ਇਹ ਪਰਪਲ ਜੇ ਕਲਰ ਦਾ ਸੂਟ ਹੈ ਤੇ ਇਸ ਤਰ੍ਹਾਂ ਇਹਦੇ ਇੱਕ ਇਸ ਚੀਜ਼ ਦੇ ਉੱਪਰ ਆਪਣੀ ਆਜੂਗਾ ਬੂਟਾ ਬਣਿਆ ਹੋਇਆ ਤੇ ਇੱਕ ਆਪਣੇ ਸ਼ੋਲਡਰ ਦੇ ਉੱਪਰ ਆਜੂ ਇਸ ਤਰ੍ਹਾਂ ਤੇ ਬਾਜੂ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ। ਕੱਲਾ ਜਰੀ ਦਾ ਹੀ ਮੈਂ ਵਰਕ ਕਰਵਾਇਆ ਤੇ ਇਸੇ ਤਰ੍ਹਾਂ ਆਪਣੇ ਦੂਸਰੇ ਬਾਜੂ ਦਾ ਵਰਕ ਆ ਗਿਆ ਤੇ ਨਾਲ ਇਹਦੇ ਘੇਰੇ ਤੇ ਵਰਕ ਰਹੂਗਾ। ਲੋ ਜੀ, ਇਸ ਤਰ੍ਹਾਂ ਦਾ ਵਰਕ ਆ ਜਿਹੜੇ ਇਹਦੇ ਘੇਰੇ ਦੇ ਉੱਪਰ ਰਹੂਗਾ। ਇੰਨੀ ਕੁ ਹੀ ਆਪਾਂ ਕਾਰਨਰ ਦੇ ਜਿਹੜੇ ਚਾਕ ਨੇ 9-10 ਇੰਚ ਤੱਕ ਹੀ ਆਪਾਂ ਵਰਕ ਕਰਵਾਇਆ ਇਹਦੇ ਚਾਕਾਂ ਦੇ ਉੱਪਰ। ਬਾਕੀ ਮੈਂ ਨੀਚੇ ਲੇਸ ਵਗੈਰਾ ਕੁਝ ਵੀ ਨਹੀਂ ਦਿੱਤੀ ਹੈਗੀ। ਤੇ ਸਲਵਾਰ ਦੇ ਪੌਂਚੇ ਦੇ ਉੱਪਰ ਆਪਾਂ ਇਸ ਤਰ੍ਹਾਂ ਇੱਕ ਗੋਟੇ ਦੀ ਲਾਈਨ ਦਿੱਤੀ ਆ ਤੇ ਮੂਹਰੀ ਮੈਂ ਬਿਲਕੁਲ ਸਿੰਪਲ ਹੀ ਰੱਖੀ ਹੈ। ਮੈਨੂੰ ਜ਼ਿਆਦਾਤਰ ਇਸ ਤਰ੍ਹਾਂ ਦੀ ਮੂਹਰੀ ਬਣੀ ਹੋਈ ਵਧੀਆ ਲੱਗਦੀ ਹੈ।
ਲਓ ਜੀ, ਸੂਟ ਦੀ ਲੁੱਕ ਆ ਜਿਹੜੀ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਹੈ ਕਿ ਇਸ ਤਰ੍ਹਾਂ ਆਪਣਾ ਪੁਰਾਣੇ ਦੁਪੱਟੇ ਨਾਲ, ਇਸ ਪੁਰਾਣੇ ਦੁਪੱਟੇ ਨਾਲ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ। ਪਹਿਲਾਂ ਵੀ ਮੈਂ ਇਸ ਦੁਪੱਟੇ ਨਾਲ ਕਈ ਸੂਟ ਰੈਡੀ ਕਰ ਚੁੱਕੀ ਹਾਂ, ਬਟ ਉਹ ਮੈਂ ਹੁਣ ਆਪਾਂ ਥੋੜੇ ਟਾਈਮ ਬਾਅਦ ਨਾ ਘਰ ਹੰਢਾ ਦਿੰਦੇ ਹੁੰਦੇ ਆ। ਬਲੈਕ ਦੁਪੱਟੇ, ਬਲੈਕ, ਸੌਰੀ, ਬਲੈਕ ਸੂਟ ਵੀ ਇਸ ਦੁਪੱਟੇ ਨਾਲ ਮੈਂ ਰੈਡੀ ਕੀਤਾ ਸੀਗਾ, ਜਰੀ ਵਰਕ ਕਰਵਾ ਕੇ ਉਹਦੇ ਉੱਪਰ। ਤੇ ਲਓ ਜੀ, ਹੁਣ ਆਪਾਂ ਇਸ ਦੁਪੱਟੇ ਨਾਲ ਜੋ ਆਪਾਂ ਸੂਟ ਨੇ ਜਿਹੜੇ ਰੈਡੀ ਕਰ, ਉਹ ਵਾਲੇ ਆਪਾਂ ਤੁਹਾਨੂੰ ਸੂਟ ਨੇ ਜਿਹੜੇ ਦਿਖਾਉਣੇ ਆ। ਇੱਕ ਇਸ ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਜਿਵੇਂ ਹੁਣ ਆਪਣਾ ਗਰਮੀ ਦਾ ਸੀਜ਼ਨ ਹੈ ਸ਼ੁਰੂ ਹੋ ਗਿਆ ਤੇ ਆਪਾਂ ਨੂੰ ਕਈ ਪ੍ਰੋਗਰਾਮ ਆ ਜਾਂਦੇ ਨੇ ਹਨਾ, ਵੀ ਆਪਾਂ ਉੱਥੇ ਹੈਵੀ ਦੁਪੱਟਿਆਂ ਨਾਲ ਸੂਟ ਨੇ ਜਿਹੜੇ ਨਹੀਂ ਪਹਿਨ ਸਕਦੇ ਹੈਗੇ, ਕਿਉਂਕਿ ਗਰਮੀ ਦਾ ਮੌਸਮ ਹੁੰਦਾ ਆਪਣੇ ਪੰਜਾਬ 'ਚ ਖਾਸ ਕਰਕੇ ਗਰਮੀ ਜਿਹੜੀ ਜ਼ਿਆਦਾ ਹੁੰਦੀ ਹੈ। ਤੇ ਇਸ ਤਰ੍ਹਾਂ ਦੇ ਸਿੰਪਲ ਜਿਹੇ ਦੁਪੱਟੇ ਨਾਲ ਆਪਾਂ ਸੂਟ ਨੇ ਜਿਹੜੇ ਰੈਡੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ, ਇਸ ਦੁਪੱਟੇ ਨਾਲ ਮੈਂ ਇੱਕ ਅਨਾਰਕਲੀ ਸੂਟ ਰੈਡੀ ਕਰਵਾਇਆ ਸੀਗਾ ਤੇ ਉਹਦੀ ਪਿੱਕ ਹੈ ਜਿਹੜੀ ਉਹ ਮੈਂ ਸਾਈਡ ਤੇ ਲਗਾ ਦੂੰਗੀ ਵੀ ਉਹ ਕਿਸ ਤਰ੍ਹਾਂ ਦਾ ਲੱਗਦਾ ਸੀਗਾ। ਲੈਮਨ ਜਿਹੇ ਸ਼ੇਡ ਦਾ ਉਹ ਹਲਕੀ ਜਿਹੀ ਪ੍ਰਿੰਟਿੰਗ ਵਾਲਾ ਸੂਟ ਸੀਗਾ ਜਿਹੜਾ ਉਹ ਮੈਂ ਅਨਾਰਕਲੀ ਦੇ ਵਿੱਚ ਤਿਆਰ ਕਰ, ਮੈਂ ਖੁਦ ਹੀ ਰੈਡੀ ਕੀਤਾ ਸੀਗਾ ਉਹਨੂੰ ਤੇ ਇਸ ਦੁਪੱਟੇ ਨਾਲ ਉਹਨੂੰ ਮੈਂ ਪਹਿਨਿਆ ਸੀਗਾ। ਤੇ ਉਹ ਕਿਸ ਤਰ੍ਹਾਂ ਦੀ ਲੁੱਕ ਆਊਗੀ ਉਹ ਮੈਂ ਤੁਹਾਨੂੰ ਸਾਈਡ ਤੇ ਫੋਟੋ ਲਾ ਕੇ ਦਿਖਾ ਦੂੰਗੀ ਵੀ ਇਸ ਤਰ੍ਹਾਂ ਦਾ ਸੂਟ ਉਹ ਆਪਣਾ ਪਹਿਨਿਆ ਹੋਇਆ ਲੱਗਦਾ ਹੈ। ਤੇ ਬਾਕੀ ਸੂਟ ਨੇ ਜਿਹੜੇ ਉਹ ਆਪਾਂ ਤੁਹਾਨੂੰ ਅੱਗੇ ਹੁਣ ਦਿਖਾਉਂਦੇ ਹਾਂ। ਹਾਂਜੀ, ਜਿਵੇਂ ਆਪਣਾ ਇਹ ਵਾਲਾ ਸੂਟ ਬਣਿਆ ਹੋਇਆ ਨਾ ਜਿਹੜਾ, ਇਹ ਆਫ ਵਾਈਟ ਸ਼ਰਟ ਹੈ ਤੇ ਇਹਦੇ ਉੱਪਰ ਆਪਾਂ ਕੱਟ ਕੇ ਪੈਚ ਲਗਾਇਆ ਹੋਇਆ। ਕਾਫੀ ਵਾਰ ਮੈਂ ਇਹਨੂੰ ਸ਼ੇਅਰ ਕਰ ਚੁੱਕੀ ਹਾਂ। ਇਸ ਤਰ੍ਹਾਂ ਦਾ ਇਹਦੇ ਉੱਪਰ ਗੋਟਾ ਵਰਕ ਹੋਇਆ ਹੋਇਆ। ਇਹ ਮੈਂ ਖੁਦ ਹੀ ਲਗਾਇਆ ਸੀਗਾ, ਬਹੁਤ ਫਿਨਿਸ਼ਿੰਗ ਨਾਲ ਇਹ ਲੱਗਿਆ ਹੋਇਆ। ਤੇ ਇਸ ਤਰ੍ਹਾਂ ਇਹਦੇ ਬਾਜੂ ਵਰਕ ਆ ਗਿਆ ਤੇ ਉੱਪਰੋਂ ਇਹ ਬਿਲਕੁਲ ਸਿੰਪਲ ਹੈ ਨੈਕ ਤੋਂ। ਤੇ ਇਹ ਰਹੀ ਇਹਦੀ ਗ੍ਰੀਨ ਬਾਟਮ। ਜੋ ਇਸ ਦਾ ਦੁਪੱਟਾ ਸੀਗਾ, ਦੁਪੱਟਾ ਇਹ ਹੁਣ ਵੀ ਹੈਗਾ ਮੇਰੇ ਕੋਲ, ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਉਹ। ਜੋ ਇਹ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ, ਗ੍ਰੀਨ ਦੁਪੱਟੇ ਦੇ ਉੱਪਰ ਰੈੱਡ ਪੈਚ ਲੱਗ ਕੇ ਇਸ ਤਰ੍ਹਾਂ ਦਾ, ਉਹਦੇ ਉੱਪਰ ਇਹ ਸਾਰਾ ਫੋਰ ਸਾਈਡ ਵਰਕ ਤੇ ਕਾਰਨਰ ਦੇ ਵਿੱਚ ਕਾਫੀ ਹੈਵੀ ਵਰਕ ਹੋਇਆ ਹੋਇਆ ਉਹਦੇ। ਜੋ ਇਸ ਤਰ੍ਹਾਂ ਦੇ ਹੈਵੀ ਦੁਪੱਟੇ ਹੁੰਦੇ ਨੇ ਉਹ ਮਤਲਬ ਕਿ ਆਪਾਂ ਰੂਟੀਨ 'ਚ ਵੇਅਰ ਨਹੀਂ ਕਰ ਸਕਦੇ, ਜੇ ਆਪਾਂ ਸਾਰਾ ਦਿਨ ਵੀ ਆਪਾਂ ਸੂਟ ਰੱਖਣਾ ਹੋਵੇ। ਨੀਚੇ ਇਹਦੇ ਆਪਾਂ ਲੇਸ ਦਿੱਤੀ ਹੋਈ ਹੈ ਤੇ ਉਹਦੇ ਨਾਲ ਆਪਾਂ ਜੇ ਦੁਪੱਟੇ ਦਾ ਰੀਯੂਜ਼ ਕਰਨਾ ਹੋਵੇ ਨਾ, ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਮੇਰੇ ਕੋਲ ਇਹ ਵਾਲਾ ਦੁਪੱਟਾ ਪਿਆ ਏ ਸੀਗਾ, ਰੈੱਡ ਦੁਪੱਟਾ ਬਣਿਆ ਹੋਇਆ ਸੀ ਮੇਰੇ ਕੋਲ, ਇਹ ਮੈਂ ਆਪ ਹੀ ਬਣਾਇਆ ਸੀ। ਤੇ ਇਹਦੇ ਵਿੱਚ ਖੋਲ ਕੇ ਦਿਖਾਉਂਦੇ ਇਹਦੀ ਲੁੱਕ।
ਇਸ ਤਰ੍ਹਾਂ ਇਹਦੇ ਵਿੱਚ ਛਟੀਆਂ ਪਈਆਂ ਹੋਈਆਂ ਨੇ ਸਾਰੇ ਇਹਦੇ ਵਿੱਚ। ਹੁਣ ਕਲੀਆਂ ਵੀ ਕਹਿ ਦਿੰਦੇ ਨੇ, ਛਟੀਆਂ, ਪਹਿਲਾਂ ਛਟੀਆਂ ਕਿਹਾ ਜਾਂਦਾ ਸੀਗਾ। ਇਹ ਮੈਂ ਆਪ ਹੀ ਤਿਆਰ ਕੀਤਾ ਸੀ ਤੇ ਇਸ ਤਰ੍ਹਾਂ ਇਹਦੇ ਉੱਪਰ ਲੇਸ ਦਿੱਤੀ ਹੋਈ ਹੈ। ਮੈਂ ਇਹਨੂੰ ਕੁਛ ਨਹੀਂ, ਚਨੂਨ ਦੇ ਵਿੱਚ ਬਣਿਆ ਹੋਇਆ ਇਹ, ਕੁਝ ਵੀ ਇਹਦਾ ਉਤਾਰਿਆ ਨਹੀਂ ਹੈਗਾ, ਕਿਉਂਕਿ ਲਗਾਉਣ ਦੇ ਉੱਤੇ ਬਹੁਤ ਜ਼ਿਆਦਾ ਮਿਹਨਤ ਆਉਂਦੀ ਹੈ, ਬਾਰ-ਬਾਰ ਆਪਾਂ ਉਤਾਰ ਨਹੀਂ ਸਕਦੇ। ਤੇ ਇਹ ਵਾਲਾ ਦੁਪੱਟਾ ਹੈ ਜਿਹੜਾ ਮੈਂ ਇਹਦੇ ਨਾਲ ਵੇਅਰ ਕੀਤਾ ਸੀਗਾ ਇਸ ਸੂਟ ਨਾਲ, ਕਿਉਂਕਿ ਅੱਜ ਕੱਲ੍ਹ 3D piece ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ। ਵਾਈਟ ਸ਼ਰਟ ਰਹਿ ਗਈ ਸੀ, ਗ੍ਰੀਨ ਬਾਟਮ ਤੇ ਰੈੱਡ ਦੁਪੱਟਾ। ਇੱਕ ਦੁਪੱਟੇ ਨੂੰ ਆਪਾਂ ਕਾਫੀ ਵਾਰ ਰੀਯੂਜ਼ ਕਰ ਸਕਦੇ ਹਾਂ, ਕਾਫੀ ਸੂਟਾਂ ਨਾਲ ਆਪਾਂ ਪਹਿਨ ਸਕਦੇ ਹਾਂ ਇਹਨੂੰ। ਤੇ ਇਸ ਤਰ੍ਹਾਂ ਇਸ ਸੂਟ ਦੀ ਲੁੱਕ ਆ ਜਿਹੜੀ ਹੋਰ ਵੀ ਬਹੁਤ ਸੋਹਣੀ ਹੋ ਗਈ ਸੀਗੀ, ਕਿਉਂਕਿ ਹੈਵੀ ਦੁਪੱਟਾ ਹਰ ਜਗ੍ਹਾ ਆਪਾਂ ਕੈਰੀ ਨਹੀਂ ਕਰ ਸਕਦੇ ਹੈਗੇ ਤੇ ਇਹਦੇ ਨਾਲ ਕਾਫੀ ਕੰਫਰਟੇਬਲ ਵੀ ਫੀਲ ਰਹਿੰਦਾ ਤੇ ਵਧੀਆ ਵੀ ਲੱਗਦਾ ਤੇ ਟ੍ਰੈਂਡ ਦਾ ਟ੍ਰੈਂਡ ਵੀ ਹੋ ਗਿਆ ਆਪਣਾ। ਤੇ ਹੁਣ ਆਪਾਂ ਨੈਕਸਟ ਦਿਖਾਉਂਦੇ ਇਸੇ ਦੁਪੱਟੇ ਨੂੰ ਆਪਾਂ ਕਿਸ ਤਰ੍ਹਾਂ ਹੋਰ ਰੀਯੂਜ਼ ਕਰ ਸਕਦੇ ਹਾਂ। ਲਓ ਜੀ, ਨੈਕਸਟ ਸੂਟ ਆ ਗਿਆ ਆਪਣਾ ਇਹ ਵਾਲਾ ਯੈਲੋ ਕਲਰ ਦਾ ਸੂਟ ਆ ਤੇ ਇਹਦੇ ਉੱਪਰ ਆਪਣਾ ਵਰਕ ਆ ਜਿਹੜਾ ਇਸ ਤਰ੍ਹਾਂ ਦਾ ਹੋਇਆ ਹੋਇਆ, ਪੈਚ ਵਰਕ ਹੋਇਆ ਹੋਇਆ ਇਹਦੇ ਉੱਪਰ, ਬਹੁਤ ਨੀਟ ਐਂਡ ਕਲੀਨ ਵਰਕ ਹੈ। ਇਸ ਸੂਟ ਤੇ ਵੀ ਆਪਾਂ ਪੈਚ ਕਰਵਾਇਆ ਹੋਇਆ ਤੇ ਇਹ ਵੀਡੀਓ ਆਪਣੀ ਅਪਲੋਡ ਕੀਤੀ ਹੋਈ ਆ, ਇਹਦਾ ਲਿੰਕ ਆ ਜਿਹੜਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਬਾਜੂ ਵਰਕ ਹੋ ਗਿਆ ਇਹਦਾ ਤੇ ਪਲੇਨ ਇਹਦੀ ਰਹੂਗੀ ਬਾਟਮ, ਇਹ ਵਾਲੀ ਇਹਦੀ ਬਾਟਮ ਆ ਗਈ ਤੇ ਨਾਲ ਇਹਦੇ ਯੈਲੋ ਹੀ ਦੁਪੱਟਾ ਬਣਿਆ ਹੋਇਆ, ਇਸ ਤਰ੍ਹਾਂ ਦਾ ਇਹਦਾ ਦੁਪੱਟਾ ਏ, ਵਧੀਆ ਵਰਕ ਹੋਇਆ ਹੋਇਆ ਇਹਦੇ ਉੱਪਰ ਵੀ, ਇਸ ਤਰ੍ਹਾਂ ਦਾ ਕਟਦਾਣਾ ਰਹੂਗਾ ਤੇ ਵਿੱਚ ਸਾਰੇ ਦੇ ਵਿੱਚ ਸਿਤਾਰਾ ਲੱਗਿਆ ਹੋਇਆ ਤੇ ਬੂਟੀ ਬਣੀ ਹੋਈ ਹੈ ਇਸ ਤਰ੍ਹਾਂ। ਹਾਂਜੀ, ਇਸ ਸੂਟ ਨਾਲ ਜੇ ਆਪਾਂ ਇਹ ਦੁਪੱਟਾ ਨਹੀਂ ਕੈਰੀ ਕਰਨਾ ਹੈਗਾ ਤਾਂ ਆਪਾਂ ਇਹ ਵਾਲਾ ਦੁਪੱਟਾ ਜਿਹੜਾ ਯੂਜ਼ ਕਰ ਸਕਦੇ ਹਾਂ। ਕੰਟਰਾਸਟ ਦੇ ਵਿੱਚ ਇਹ ਆਪਣਾ ਸੂਟ ਆ ਜਿਹੜਾ ਬਣੂਗਾ। ਇਸ ਤਰ੍ਹਾਂ ਇਹਦੇ ਵਿੱਚ ਛਾਂਟਾਂ ਨੇ। ਦੇਖੋ, ਇੱਕ ਦੁਪੱਟੇ ਨਾਲ ਆਪਾਂ ਕਿੰਨੇ ਸੂਟ ਨੇ ਜਿਹੜੇ ਆਪਣੇ ਰੈਡੀ ਕਰ ਸਕਦੇ ਹਾਂ ਤੇ ਆਪਣੇ ਸੂਟਾਂ ਨੂੰ ਨਵੀਂ ਲੁੱਕ ਦੇ ਸਕਦੇ ਹਾਂ। ਜੇ ਆਪਾਂ ਇਕੱਲਾ ਇਹ ਨਹੀਂ ਵੇਅਰ ਕਰਨਾ ਹੈਗਾ ਤਾਂ ਆਪਾਂ ਸਿਰ ਤੇ ਉੱਪਰ ਇਹ ਵਾਲਾ ਦੁਪੱਟਾ ਲੈ ਕੇ ਤਾਂ ਆਪਾਂ ਸਾਈਡ ਤੇ ਇਹ ਵੀ ਕੈਰੀ ਕਰ ਸਕਦੇ ਹਾਂ ਜਾਂ ਸ਼ਾਲ ਦੀ ਤਰ੍ਹਾਂ ਵੀ ਇਹਨੂੰ ਆਪਾਂ ਲੈ ਸਕਦੇ ਹਾਂ। ਜੇ ਇਕੱਲਾ ਲੈਣਾ ਚਾਹਾਂਗੇ ਤਾਂ ਆਪਾਂ ਇਹਨੂੰ ਇਕੱਲਾ ਵੀ ਯੂਜ਼ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ ਆਪਣੇ ਸੂਟ ਨੂੰ ਇੱਕ ਬਹੁਤ ਸੋਹਣੀ ਲੁੱਕ ਦੇ ਸਕਦੇ ਹਾਂ ਤੇ ਨਵੀਂ ਜਿਹੀ ਲੁੱਕ ਆਉਂਦੀ ਹੈ ਆਪਣੇ ਸੂਟ ਦੀ ਬਣ ਕੇ। ਤੇ ਇਸ ਤਰ੍ਹਾਂ ਆਪਾਂ ਇੱਕ ਦੁਪੱਟੇ ਨਾਲ ਕਿੰਨੇ ਹੀ ਸੂਟ ਨੇ ਜਿਹੜੇ ਨਵੇਂ ਬਣਾ ਕੇ ਤਿਆਰ ਕਰ ਸਕਦੇ ਹਾਂ।
ਲਓ ਜੀ, ਇੱਕ ਸੂਟ ਬਣਾਇਆ ਸੀਗਾ ਆਪਾਂ ਇਹ ਵਾਲਾ। ਇਹ ਵਾਲੀ ਪ੍ਰਿੰਟ ਵਾਲੀ ਸ਼ਰਟ ਰਹੂਗੀ, ਕਰੇਪ ਦੇ ਵਿੱਚ ਇਹਦਾ ਫੈਬਰਿਕ ਆ ਜਾਊਗਾ। ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਹੋਈ ਹੋਈ ਹੈ, ਪਲਾਂਟ ਜਿਹੇ ਬਣੇ ਹੋਏ ਨੇ ਇਹਦੇ ਵਿੱਚ ਸਾਰੇ 'ਚ। ਪ੍ਰਿੰਟਿੰਗ ਬਹੁਤ ਸੋਹਣੀ ਹੈ ਇਹਦੀ। ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਹੈ। ਸਿੰਪਲ ਸ਼ਰਟ ਇਹ ਸਟਿਚ ਕੀਤੀ ਹੋਈ ਹੈ ਤੇ ਨੈਕ ਇਸ ਤਰ੍ਹਾਂ ਦਾ ਰੱਖਿਆ ਹੋਇਆ, ਰਾਉਂਡ ਨੈਕ ਦੇ ਵਿੱਚ ਬੈਨ ਲਾਈ ਹੋਈ ਹੈ ਆਪਾਂ, ਹਾਫ ਨੈਕ ਨੂੰ ਬੈਨ ਲਾਈ ਹੋਈ ਹੈ। ਲਓ ਜੀ, ਇਹ ਹੈਗਾ ਸਲਵਾਰ ਦਾ ਫੈਬਰਿਕ ਜੋ ਆਪਣੇ ਕੋਲ ਘਰ ਹੀ ਪਿਆ ਸੀਗਾ ਤੇ ਇਹ ਵੀ ਆਪਣੀ ਸ਼ਰਟ ਦੇ ਨਾਲ ਬਿਲਕੁਲ ਮੈਚ ਹੋ ਗਿਆ ਸੀਗਾ। ਦੇਖੋ, ਬਿਲਕੁਲ ਇਹਦਾ ਬੇਸ ਕਲਰ ਆ ਜਿਹੜਾ ਸ਼ਰਟ ਦਾ, ਉਹਦੇ ਨਾਲ ਇਹ ਮੈਚ ਹੋ ਗਿਆ ਸੀ। ਤੇ ਜੋ ਇਸ ਦਾ ਦੁਪੱਟਾ ਏ, ਦੇਖੋ, ਇਹ ਵਾਲਾ ਇਹਦਾ ਦੁਪੱਟੇ 'ਚ ਥੋੜਾ ਜਿਹਾ ਫਰਕ ਆ ਰਿਹਾ ਦੁਪੱਟੇ ਦੇ ਕਲਰ ਦਾ। ਬਿਲਕੁਲ ਸੇਮ ਸ਼ੇਡ ਦਾ ਇਹ ਦੁਪੱਟਾ ਏ, ਜਿਸ ਤਰ੍ਹਾਂ ਆਪਣਾ ਕਮੀਜ਼ ਦਾ ਕਲਰ ਹੈ, ਸੇਮ ਉਹੀ ਸ਼ੇਡ ਹੈ ਇਹ। ਤੇ ਜੋ ਆਪਣੇ ਦੁਪੱਟੇ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ, ਸੇਮ ਉਸੇ ਰੰਗਾਂ ਦੀ ਹੀ ਪ੍ਰਿੰਟਿੰਗ ਹੋਈ ਹੋਈ ਹੈ। ਵਰਕ ਵਾਲੇ ਦੁਪੱਟੇ ਨਾਲ ਆਪਾਂ ਪ੍ਰਿੰਟਿੰਗ ਵਾਲੀ ਸ਼ਰਟ ਰੱਖੀ ਹੈ ਤੇ ਆਪਾਂ ਨਾਰਮਲ ਵੇਅਰ ਕਰ ਸਕਦੇ ਨੂੰ ਜੇ ਕਿਤੇ ਬਾਹਰ ਅੰਦਰ ਜਾਣਾ ਹੋਵੇ। ਤੇ ਇਸ ਤਰ੍ਹਾਂ ਆਪਣਾ ਸੂਟ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ ਤੇ ਜ਼ਿਆਦਾ ਆਪਣਾ ਖਰਚ ਵੀ ਨਹੀਂ ਹੋਇਆ ਤੇ ਆਪਣੇ ਦੁਪੱਟੇ ਦਾ ਵੀ ਰੀਯੂਜ਼ ਹੋ ਗਿਆ। ਤੇ ਇਸ ਤਰ੍ਹਾਂ ਆਪਾਂ ਆਪਣੇ ਸੂਟ ਨੇ ਜਿਹੜੇ ਘਰੇ ਹੀ ਤਿਆਰ ਕਰ ਸਕਦੇ ਹਾਂ ਤੇ ਤੁਸੀਂ ਵੀ ਇਸ ਆਈਡੀਆ ਨੂੰ ਅਪਣਾ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।